ਹੁਣ ਪੰਚ ਤੇ ਸਰਪੰਚ ਹੋਣਗੇ ਗੈਰ ਪੰਜਾਬੀ। ਪਿੰਡਾਂ 'ਚ ਪ੍ਰਵਾਸੀਆਂ ਦੀ ਗਿਣਤੀ 'ਚ ਹੋਇਆ ਵਾਧਾ। ਪੰਜਾਬ ਦੇ ਕਈ ਪਿੰਡਾਂ 'ਚ ਸਰਪੰਚ ਤੇ ਬਣੇ ਪ੍ਰਵਾਸੀ। ਮੋਹਾਲੀ ਦਾ ਜਗਤਪੁਰਾ ਵੀ ਭੁਗਤ ਰਿਹਾ ਇਹੋ ਨਤੀਜਾ। ਪੰਜਾਬ 'ਚ ਪ੍ਰਵਾਸੀਆਂ ਦੀਆਂ ਵੋਟਾਂ ਬਣਾਉਣ ਦਾ ਨਤੀਜਾ ਇਹ ਨਿਕਲਿਆ ਕਿ ਮੋਹਾਲੀ ਜ਼ਿਲ੍ਹਾ ਦੇ ਪਿੰਡ ਜਗਤਪੁਰਾ 'ਚ ਪੰਜਾਬੀਆਂ ਦਾ ਸਰਪੰਚ ਬਣਨਾ ਤਾਂ ਇੱਕ ਪਾਸੇ, ਪੰਚ ਬਣਨਾ ਵੀ ਮੁਸ਼ਕਲ ਹੋ ਰਿਹਾ। ਇੱਥੇ ਮੂਲ ਪੰਜਾਬੀ ਵਸਨੀਕਾਂ ਦੀ ਵੋਟਾਂ ਕੇਵਲ ਅੱਠ ਸੌ ਦੇ ਕਰੀਬ ਨੇ, ਜਦਕਿ ਪ੍ਰਵਾਸੀਆਂ ਦੀ ਵੋਟਾਂ ਪੈਂਹਠ ਸੌ ਤੋਂ ਵੀ ਜ਼ਿਆਦਾ ਦੱਸੀਆਂ ਜਾ ਰਹੀਆਂ ਨੇ। ਪਿੰਡ ਦੇ ਲੋਕਾਂ ਨੇ ਜਦੋਂ ਸਰਬਸੰਮਤੀ ਕਰਨ ਲਈ ਇੱਕ ਅੰਮ੍ਰਿਤਧਾਰੀ ਵਿਅਕਤੀ ਨੂੰ ਸਰਪੰਚ ਬਣਾਉਣ ਲਈ ਸਹਿਮਤੀ ਪ੍ਰਗਟ ਕੀਤੀ, ਤਾਂ ਉਹਨਾਂ ਨੂੰ ਦੂਜੇ ਪਾਸੇ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹਨਾਂ ਦੀ ਵੋਟਾਂ ਤਾਂ ਬਹੁਤ ਹੀ ਘੱਟ ਨੇ, ਜਦਕਿ ਪ੍ਰਵਾਸੀਆਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਹੈ, ਜਿਸ ਦੇ ਤਹਿਤ ਉਹਨਾਂ ਨੂੰ ਸਰਪੰਚ ਤਾਂ ਦੂਰ ਦੀ ਗੱਲ, ਪੰਚ ਬਣਨਾ ਵੀ ਔਖਾ ਜਾਪਦਾ ਹੈ। ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਨੇੜੇ ਪ੍ਰਵਾਸੀ ਮਜ਼ਦੂਰਾਂ ਦੀ ਇੱਕ ਬਹੁਤ ਵੱਡੀ ਕਲੋਨੀ ਵਸ ਰਹੀ ਸੀ, ਜਿਸ ਨੂੰ ਉੱਥੋਂ ਹਟਾ ਕੇ ਪਿੰਡ ਜਗਤਪੁਰਾ ਨੇੜੇ ਕੁਝ ਜ਼ਮੀਨ ਖਰੀਦ ਕੇ ਸਰਕਾਰ ਨੇ ਇਹਨਾਂ ਨੂੰ ਉੱਥੇ ਵਸਾ ਦਿੱਤਾ। ਮਜ਼ਦੂਰਾਂ ਦੀ ਇਹ ਬਸਤੀ ਸਿਆਸੀ ਲੋਕਾਂ ਲਈ ਬਹੁਤ ਵੱਡਾ ਵੋਟ ਬੈਂਕ ਵੀ ਬਣੀ, ਕਿਉਂਕਿ ਜਦੋਂ ਵੀ ਵਿਧਾਨ ਸਭਾ ਤੇ ਲੋਕ ਸਭਾ ਦੀ ਵੋਟਾਂ ਆਉਂਦੀਆਂ ਤਾਂ ਸਿਆਸੀ ਆਗੂ ਇਹਨਾਂ ਦੇ ਕੋਲ ਆਉਂਦੇ ਤੇ ਇਹਨਾਂ ਨੂੰ ਡੋਰੇ ਪਾਉਂਦੇ। ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਇਹਨਾਂ ਦੀ ਜਿਹੜੀ ਗਿਣਤੀ ਹੈ ਸੱਤ ਤੋਂ ਅੱਠ ਹਜ਼ਾਰ ਵੀ ਹੋ ਚੁੱਕੀ ਹੈ। ਹਾਲਾਂਕਿ ਸਿਆਸੀ ਲੋਕਾਂ ਨੂੰ ਤਾਂ ਇਸ ਸਭ ਦਾ ਫਾਇਦਾ ਹੁੰਦਾ ਗਿਆ, ਪਰ ਖਮਿਆਜਾ ਪਿੰਡ ਜਗਤਪੁਰਾ ਦੇ ਲੋਕ ਭੁਗਤ ਰਹੇ ਨੇ, ਜਿਨ੍ਹਾਂ ਨੂੰ ਹੁਣ ਸਰਪੰਚ ਤਾਂ ਦੂਰ ਦੀ ਗੱਲ, ਪੰਚ ਬਣਨਾ ਵੀ ਔਖਾ ਜਾਪ ਰਿਹਾ। ਪਿੰਡ ਦੇ ਲੋਕਾਂ ਨੇ ਜਦੋਂ ਇੱਕ ਅੰਮ੍ਰਿਤਧਾਰੀ ਵਿਅਕਤੀ ਨੂੰ ਪਿੰਡ ਦਾ ਸਰਪੰਚ ਬਣਾਉਣ ਲਈ ਇੱਕ ਥਾਂ ਦੇ ਇਕੱਠੇ ਹੋ ਕੇ ਇਸ ਗੱਲ ਦੀ ਚਰਚਾ ਛੇੜੀ ਕਿ ਇਹ ਸਾਡਾ ਸਰਪੰਚ ਹੋਵੇਗਾ, ਤਾਂ ਉਹਨਾਂ ਨੂੰ ਇਹ ਜਾਣ ਕੇ ਬਹੁਤ ਹੀ ਹੈਰਾਨੀ ਹੋਈ ਕਿ ਉਹਨਾਂ ਦੀ ਵੋਟਾਂ ਤਾਂ ਬਹੁਤ ਹੀ ਘੱਟ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵਿੱਚ ਬੇਚੈਨੀ ਵੀ ਨਜ਼ਰ ਆਈ। ਹਾਲਾਂਕਿ ਕੈਮਰੇ ਸਾਹਮਣੇ ਜਦੋਂ ਇਹ ਲੋਕ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਹੈ ਕਿ ਹੁਣ ਸਰਕਾਰ ਨੂੰ ਕੋਈ ਠੋਸ ਕਦਮ ਚੁੱਕਣਾ ਚਾਹੀਦਾ ਤਾਂ ਕਿ ਜਿਹੜੀ ਪ੍ਰਵਾਸੀ ਦੀ ਗਿਣਤੀ ਹੈ ਉਹ ਪੰਜਾਬ ਦੇ ਵਿੱਚ ਘੱਟ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕੋਈ ਅਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਇਸ ਥਾਂ ਦੇ ਉੱਤੇ ਗੈਰ ਕੋਈ ਪੰਜਾਬੀ ਜ਼ਮੀਨ ਨਾ ਖਰੀਦ ਸਕੇ ਤੇ ਉਹਨਾਂ ਦਾ ਕੋਈ ਆਧਾਰ ਕਾਰਡ ਵੀ ਨਾ ਬਣਾਇਆ ਜਾ ਸਕੇ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਸਰਪੰਚ ਤੇ ਪੰਚ ਗੈਰ ਪੰਜਾਬੀ ਹੋਣਗੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਹੁਣ ਇਸ ਪਾਸੇ ਧਿਆਨ ਦੇਣਾ ਚਾਹੀਦਾ। ਹਾਲਾਂਕਿ ਇਸ ਸਬੰਧ ਦੇ ਵਿੱਚ ਪਿੰਡ ਦੇ ਲੋਕਾਂ ਨੇ ਇਹ ਇਲਜ਼ਾਮ ਵੀ ਲਗਾਇਆ ਕਿ ਜਦੋਂ ਬੀਡੀਪੀਓ ਦਫ਼ਤਰ ਵਿੱਚ ਉਹ ਗਏ ਤਾਂ ਉਹਨਾਂ ਨੂੰ ਵੋਟਰ ਸੂਚੀ ਤੱਕ ਨਹੀਂ ਮਿਲੀ ਤੇ ਪ੍ਰਵਾਸੀਆਂ ਨੂੰ ਐਨਓਸੀ ਤੱਕ ਵੀ ਜਾਰੀ ਕਰ ਦਿੱਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਹੁਣ ਪੰਜਾਬ ਲਈ ਇਸ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਹੋਇਆ ਵਾਧਾ ਇੱਕ ਖਤਰੇ ਦੀ ਘੰਟੀ ਬਣ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰੇ ਦੀ ਘੰਟੀ ਹੋਰ ਕਿਹੜੇ ਪਿੰਡਾਂ ਨੂੰ ਆਪਣੇ ਚਪੇਟ ਦੇ ਵਿੱਚ ਲਵੇਗਾ, ਉਹ ਸਮਾਂ ਤੈਅ ਕਰੇਗਾ ਜਾਂ ਫਿਰ ਹੁਣ ਸਰਕਾਰ। ਹੁਣ ਪੰਚ ਤੇ ਸਰਪੰਚ ਹੋਣਗੇ ਗੈਰ ਪੰਜਾਬੀ। ਪਿੰਡਾਂ 'ਚ ਪ੍ਰਵਾਸੀਆਂ ਦੀ ਗਿਣਤੀ 'ਚ ਹੋਇਆ ਵਾਧਾ। ਪੰਜਾਬ ਦੇ ਕਈ ਪਿੰਡਾਂ 'ਚ ਸਰਪੰਚ ਤੇ ਬਣੇ ਪ੍ਰਵਾਸੀ। ਮੋਹਾਲੀ ਦਾ ਜਗਤਪੁਰਾ ਵੀ ਭੁਗਤ ਰਿਹਾ ਇਹੋ ਨਤੀਜਾ।
ਪੰਜਾਬ 'ਚ ਪ੍ਰਵਾਸੀਆਂ ਦੀਆਂ ਵੋਟਾਂ ਬਣਾਉਣ ਦਾ ਨਤੀਜਾ ਇਹ ਨਿਕਲਿਆ ਕਿ ਮੋਹਾਲੀ ਜ਼ਿਲ੍ਹਾ ਦੇ ਪਿੰਡ ਜਗਤਪੁਰਾ 'ਚ ਪੰਜਾਬੀਆਂ ਦਾ ਸਰਪੰਚ ਬਣਨਾ ਤਾਂ ਇੱਕ ਪਾਸੇ, ਪੰਚ ਬਣਨਾ ਵੀ ਮੁਸ਼ਕਲ ਹੋ ਰਿਹਾ। ਇੱਥੇ ਮੂਲ ਪੰਜਾਬੀ ਵਸਨੀਕਾਂ ਦੀ ਵੋਟਾਂ ਕੇਵਲ ਅੱਠ ਸੌ ਦੇ ਕਰੀਬ ਨੇ, ਜਦਕਿ ਪ੍ਰਵਾਸੀਆਂ ਦੀ ਵੋਟਾਂ ਪੈਂਹਠ ਸੌ ਤੋਂ ਵੀ ਜ਼ਿਆਦਾ ਦੱਸੀਆਂ ਜਾ ਰਹੀਆਂ ਨੇ। ਪਿੰਡ ਦੇ ਲੋਕਾਂ ਨੇ ਜਦੋਂ ਸਰਬਸੰਮਤੀ ਕਰਨ ਲਈ ਇੱਕ ਅੰਮ੍ਰਿਤਧਾਰੀ ਵਿਅਕਤੀ ਨੂੰ ਸਰਪੰਚ ਬਣਾਉਣ ਲਈ ਸਹਿਮਤੀ ਪ੍ਰਗਟ ਕੀਤੀ, ਤਾਂ ਉਹਨਾਂ ਨੂੰ ਦੂਜੇ ਪਾਸੇ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹਨਾਂ ਦੀ ਵੋਟਾਂ ਤਾਂ ਬਹੁਤ ਹੀ ਘੱਟ ਨੇ, ਜਦਕਿ ਪ੍ਰਵਾਸੀਆਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਹੈ, ਜਿਸ ਦੇ ਤਹਿਤ ਉਹਨਾਂ ਨੂੰ ਸਰਪੰਚ ਤਾਂ ਦੂਰ ਦੀ ਗੱਲ, ਪੰਚ ਬਣਨਾ ਵੀ ਔਖਾ ਜਾਪਦਾ ਹੈ। ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਨੇੜੇ ਪ੍ਰਵਾਸੀ ਮਜ਼ਦੂਰਾਂ ਦੀ ਇੱਕ ਬਹੁਤ ਵੱਡੀ ਕਲੋਨੀ ਵਸ ਰਹੀ ਸੀ, ਜਿਸ ਨੂੰ ਉੱਥੋਂ ਹਟਾ ਕੇ ਪਿੰਡ ਜਗਤਪੁਰਾ ਨੇੜੇ ਕੁਝ ਜ਼ਮੀਨ ਖਰੀਦ ਕੇ ਸਰਕਾਰ ਨੇ ਇਹਨਾਂ ਨੂੰ ਉੱਥੇ ਵਸਾ ਦਿੱਤਾ। ਮਜ਼ਦੂਰਾਂ ਦੀ ਇਹ ਬਸਤੀ ਸਿਆਸੀ ਲੋਕਾਂ ਲਈ ਬਹੁਤ ਵੱਡਾ ਵੋਟ ਬੈਂਕ ਵੀ ਬਣੀ, ਕਿਉਂਕਿ ਜਦੋਂ ਵੀ ਵਿਧਾਨ ਸਭਾ ਤੇ ਲੋਕ ਸਭਾ ਦੀ ਵੋਟਾਂ ਆਉਂਦੀਆਂ ਤਾਂ ਸਿਆਸੀ ਆਗੂ ਇਹਨਾਂ ਦੇ ਕੋਲ ਆਉਂਦੇ ਤੇ ਇਹਨਾਂ ਨੂੰ ਡੋਰੇ ਪਾਉਂਦੇ। ਤੇ ਦੱਸਿਆ ਜਾ ਰਿਹਾ ਕਿ ਹੁਣ ਇਹਨਾਂ ਦੀ ਜਿਹੜੀ ਗਿਣਤੀ ਹੈ ਸੱਤ ਤੋਂ ਅੱਠ ਹਜ਼ਾਰ ਵੀ ਹੋ ਚੁੱਕੀ ਹੈ। ਹਾਲਾਂਕਿ ਸਿਆਸੀ ਲੋਕਾਂ ਨੂੰ ਤਾਂ ਇਸ ਸਭ ਦਾ ਫਾਇਦਾ ਹੁੰਦਾ ਗਿਆ, ਪਰ ਖਮਿਆਜਾ ਪਿੰਡ ਜਗਤਪੁਰਾ ਦੇ ਲੋਕ ਭੁਗਤ ਰਹੇ ਨੇ, ਜਿਨ੍ਹਾਂ ਨੂੰ ਹੁਣ ਸਰਪੰਚ ਤਾਂ ਦੂਰ ਦੀ ਗੱਲ, ਪੰਚ ਬਣਨਾ ਵੀ ਔਖਾ ਜਾਪ ਰਿਹਾ। ਪਿੰਡ ਦੇ ਲੋਕਾਂ ਨੇ ਜਦੋਂ ਇੱਕ ਅੰਮ੍ਰਿਤਧਾਰੀ ਵਿਅਕਤੀ ਨੂੰ ਪਿੰਡ ਦਾ ਸਰਪੰਚ ਬਣਾਉਣ ਲਈ ਇੱਕ ਥਾਂ ਦੇ ਇਕੱਠੇ ਹੋ ਕੇ ਇਸ ਗੱਲ ਦੀ ਚਰਚਾ ਛੇੜੀ ਕਿ ਇਹ ਸਾਡਾ ਸਰਪੰਚ ਹੋਵੇਗਾ, ਤਾਂ ਉਹਨਾਂ ਨੂੰ ਇਹ ਜਾਣ ਕੇ ਬਹੁਤ ਹੀ ਹੈਰਾਨੀ ਹੋਈ ਕਿ ਉਹਨਾਂ ਦੀ ਵੋਟਾਂ ਤਾਂ ਬਹੁਤ ਹੀ ਘੱਟ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵਿੱਚ ਬੇਚੈਨੀ ਵੀ ਨਜ਼ਰ ਆਈ। ਹਾਲਾਂਕਿ ਕੈਮਰੇ ਸਾਹਮਣੇ ਜਦੋਂ ਇਹ ਲੋਕ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਹੈ ਕਿ ਹੁਣ ਸਰਕਾਰ ਨੂੰ ਕੋਈ ਠੋਸ ਕਦਮ ਚੁੱਕਣਾ ਚਾਹੀਦਾ ਤਾਂ ਕਿ ਜਿਹੜੀ ਪ੍ਰਵਾਸੀ ਦੀ ਗਿਣਤੀ ਹੈ ਉਹ ਪੰਜਾਬ ਦੇ ਵਿੱਚ ਘੱਟ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕੋਈ ਅਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਇਸ ਥਾਂ ਦੇ ਉੱਤੇ ਗੈਰ ਕੋਈ ਪੰਜਾਬੀ ਜ਼ਮੀਨ ਨਾ ਖਰੀਦ ਸਕੇ ਤੇ ਉਹਨਾਂ ਦਾ ਕੋਈ ਆਧਾਰ ਕਾਰਡ ਵੀ ਨਾ ਬਣਾਇਆ ਜਾ ਸਕੇ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਸਰਪੰਚ ਤੇ ਪੰਚ ਗੈਰ ਪੰਜਾਬੀ ਹੋਣਗੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਹੁਣ ਇਸ ਪਾਸੇ ਧਿਆਨ ਦੇਣਾ ਚਾਹੀਦਾ। ਹਾਲਾਂਕਿ ਇਸ ਸਬੰਧ ਦੇ ਵਿੱਚ ਪਿੰਡ ਦੇ ਲੋਕਾਂ ਨੇ ਇਹ ਇਲਜ਼ਾਮ ਵੀ ਲਗਾਇਆ ਕਿ ਜਦੋਂ ਬੀਡੀਪੀਓ ਦਫ਼ਤਰ ਵਿੱਚ ਉਹ ਗਏ ਤਾਂ ਉਹਨਾਂ ਨੂੰ ਵੋਟਰ ਸੂਚੀ ਤੱਕ ਨਹੀਂ ਮਿਲੀ ਤੇ ਪ੍ਰਵਾਸੀਆਂ ਨੂੰ ਐਨਓਸੀ ਤੱਕ ਵੀ ਜਾਰੀ ਕਰ ਦਿੱਤੇ ਗਏ। ਉਹਨਾਂ ਦਾ ਕਹਿਣਾ ਹੈ ਕਿ ਹੁਣ ਪੰਜਾਬ ਲਈ ਇਸ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਹੋਇਆ ਵਾਧਾ ਇੱਕ ਖਤਰੇ ਦੀ ਘੰਟੀ ਬਣ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰੇ ਦੀ ਘੰਟੀ ਹੋਰ ਕਿਹੜੇ ਪਿੰਡਾਂ ਨੂੰ ਆਪਣੇ ਚਪੇਟ ਦੇ ਵਿੱਚ ਲਵੇਗਾ, ਉਹ ਸਮਾਂ ਤੈਅ ਕਰੇਗਾ ਜਾਂ ਫਿਰ ਹੁਣ ਸਰਕਾਰ।